ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਸ ਅੱਜ ਆਪਣਾ ਸ੍ਰੀ ਕਾਂਤਾ ਸਾਹਿਬ ਦੇ ਜਥੇਦਾਰ ਸਾਹਮਣੇ ਮਿਲੇ ਸੀਗੇ ਤੇ ਜਿਹੜੇ ਆਪਣੇ ਬਾਹਰ ਕੰਟਰੀਆਂ ਦੇ ਜਿਹੜੇ ਗੁਰਦੁਆਰਾ ਸਾਹਿਬ ਆ ਉਹਦੇ ਵਿੱਚ ਕੁਝ ਗਲਤ ਅੰਸਰ ਵੜੇ ਹੋਏ ਆ ਜੀ ਜਿਵੇਂ ਕੋਈ ਸ਼ਰਾਬ ਪੀਣ ਦਾ ਕਹਦੇ ਸ਼ਰਾਬ ਦੇ ਟੇਕੇ ਆ ਜਿਵੇਂ ਬਿਜ਼ਨਸ ਮਾਈਂਡਡ ਬੰਦੇ ਉੱਥੇ ਬੜੇ ਤੋਂ ਗੁਰਦੁਆਰੇ ਦੀ ਜਿਹੜੀ ਮਰਿਆਦਾ ਨੂੰ ਸਹੀ ਤàngਣਾ ਚਲਾ ਨਹੀਂ ਰਿਹਾਏ ਉਹਦੇ ਸਬੰਧ ਵਿੱਚ ਮਿਲੇ ਸੀਗੇ ਜੀ ਆਪਣਾ ਕਾਦਾ ਵੀ ਜਿਹੜਾ ਆਪਣਾ ਇਥੋਂ ਹੁਕਮਨਾਮਾ ਹੋਇਆ ਸੀ ਲਾਗੂ ਵੀ ਜਿਹੜੇ ਜਿੰਨੇ ਵੀ ਗੁਰਦੁਆਰੇ ਦੀ ਕਮੇਟੀ ਆ ਉਹਨਾਂ ਦੇ ਜਿੰਨੇ ਵੀ ਮੈਂਬਰ ਆ ਪ੍ਰਧਾਨ ਸਾਰੇ ਅਮਰਤਾਰੀ ਹੋਣੇ ਚਾਹੀਦੇ ਆ ਕਿਉਂਕਿ ਹੁਣ ਉਥੇ ਮਤਾ ਆ ਰਹੇ ਕੈਲਗਰੀ ਕੈਲਗਰੀ ਦੇ ਗੁਰਦੁਆਰੇ ਦੱਸੇ ਇਸ ਕਲਚਰ ਸੈਂਟਰ ਕੈਲਗਰੀ ਤੇ ਉਹਦੇ ਜਮਾ ਹੁਣ ਮਤਾ ਆ ਰਿਹਾ ਜੀ ਆਪਾਂ ਆਪਣਾ ਵੀ ਜੱਜਰ ਨਾਲ ਜਲਾਸੀ ਜੀ ਨੂੰ ਆਪਾਂ ਕਹਿੰਦੇ ਆ ਵੀ ਉਹਦੇ ਵਿੱਚ ਮਤਾ ਲਿਆਂਦਾ ਜਾਵੇ ਵੀ ਆਪਾਂ ਜਿਹੜੇ ਜਿੰਨੇ ਵੀ ਸਾਰੇ ਮੈਂਬਰ ਆ ਉਹ ਅਮਰਤਾਰੀ ਹੋਣ ਪਰ ਉਹ ਆ ਰਹੇ ਕੀ ਕਰਦੇ ਵੀ ਆਪਣੇ ਕੁਝ ਬੰਦੇ ਵਿੱਚ ਵਾੜ ਕੇ ਉਹਨੂੰ ਫੇਰ ਕਰਾ ਦਿੰਦੇ ਆ ਕੈਨਸਲ ਕਰਾ ਦਿੰਦੇ ਆਪਣੇ ਬੰਦੇ ਆ ਹਨ ਪਰ ਐਤ ਕੀ ਵਾਰ ਅਸੀਂ ਆਪਣਾ ਜੁਕਹਰ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਕਿਉਂਕਿ ਜੇ ਬੰਦੇ ਬਹੁਤ ਟਾਈਮ ਤੋਂ ਜਿਹੜੇ ਆਪਣੇ ਗੁਰਦੁਆਰੇ ਦੀ ইউনিਫਾਰਮ ਰਿਆਦਿਆਂ ਨੂੰ ਤਾ ਲਾ ਰਹੇ ਆ ਉਹਦੇ ਸਬੰਧ ਚਾਹੀਏ ਮਲੇਸੀਆ ਨੂੰ ਕਿੰਨੇ ਕਿ ਲੋਕ ਨੇ ਜੀ ਹੈਗ ਰਹੀਆਂ ਚਾਰ ਪੰਜ ਜਿਵੇਂ ਸਾਨੂੰ ਜਿਹੜੇ ਮੇਲ ਸਾਡੇ ਕੋਲ ਜਿਨ੍ਹਾਂ ਦੇ ਪ੍ਰੂਫ ਆ ਫੋਟੋਆਂ ਆ ਉਹ ਦੋ ਤਿੰਨ ਆ ਜੀ ਤੇ ਇਹਦੇ ਵਿੱਚ ਮੋਰਚਾ ਵੀ ਲੱਗਿਆ ਸੀਗਾ ਤੇ ਕੈਲਗਰੀ ਗੁਰਦੁਆਰੇ ਦੇ ਬਾਹਰ ਤੇ ਕਾਫੀ ਲੜਾਈ ਵੀ ਹੋਈ ਉਦੋਂ ਤੇ ਉਹਨਾਂ ਨੇ ਹਮਲਾ ਵੀ ਕੀਤਾ ਸੰਗ ਦੇ ਉੱਤੇ ਤੇ ਸਾਡੇ ਤੇ ਉਹਨਾਂ ਨੇ ਕੇਸ ਵੀ ਕੀਤਾ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਵਿਰੁੱਧ ਬੋਲਦਾ ਜੀ ਉਹ ਕੀ ਕਰਦੇ ਆ ਜੀ ਆਪਣਾ ਮਾਨ ਹਾਨੀ ਦੇ ਮੁਕਦਮੇ ਫੋਕ ਕੇ ਉਹਨਾਂ ਨੂੰ ਬੇਤੁਲਝਾ ਲੈਂਦੇ ਵੀ ਬਾਅਦ ਵਿੱਚ ਕੋਈ ਬੰਦਾ ਹੋਰ ਨਾ ਉੱਠੇ ਹਾਂਜੀ ਇਹ ਲੱਗਦਾ ਇਸੇ ਕਰਕੇ ਹੀ ਵਿਦੇਸ਼ ਦੇ ਵਿੱਚ ਐਸਾ ਦੋਟੜੇ ਨਜ਼ਰ ਆਉਂਦੇ ਨੇ ਕਿਉਂਕਿ ਇਹ ਹੁਣ ਹੀ ਗਈ ਠਕਣਾ ਸਾਹਮਣੇ ਇੱਕ ਮੰਦਿਰ ਦੀ ਆਈ ਘਟਨਾ ਕਿ ਲੱਗਦਾ ਐਸੇ ਕਰਕੇ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆ ਰਹੀ ਹੈ ਨਹੀਂ ਉਹ ਜਿਹੜਾ ਮੰਦਿਰ ਦਾ ਜੀ ਉਹ ਵੱਖਰਾ ਵਿਸ਼ਾ ਜੀ ਉਹਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈ ਜੀ ਉਹ ਤਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਬੰਦੇ ਵੀ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਜਿਹੜੇ ਜਿਹੜਾ ਆਪਣਾ ਗੁਰਦੁਆਰਾ ਕਹਿ ਲਈ ਜਬਰਦਸਤ ਗੁਰੂ ਮਰੀ ਆਦਾ ਦੇਣ ਨੂੰ ਮੌਸਾ ਹੈ ਭਾਈ ਨੇਮ ਤੇ ਜਿਹੜਾ ਜੀ ਹਮਲਾ ਹੋਇਆ ਜਿਹੜਾ ਆਪਣਾ ਇੱਕ ਇੱਕ ਬਾਈ ਨੇਮ ਦਿੱਤਾ ਗਿਆ ਜੀ ਕੀ ਕੀ ਨਾਮ ਹਾਂਜੀ ਬਾਈ ਨੇਮ ਆ ਜੀ ਆਪਣਾ ਨੇਮ ਤੇ ਹੀ ਮੈਂ ਹੁਣ ਇੱਥੇ ਜਸਵਾਲ ਸਿੰਘ ਦਾ ਤੇ ਹੋਰ ਆਪਣੇ ਬਸਵਿੰਦਰ ਗਰੇ ਵਾਲਾ ਉਹਦਾ ਨਾਮ ਉਹਨੂੰ ਪੂਰਾ ਪਤਾ ਨਹੀਂ ਦਾ ਉਹ ਆ ਜੀ ਤੇ ਹੋਰ ਦੋ ਤਿੰਨ ਬੰਦੇ ਆ ਜੀ ਤੇ ਤੁਸੀਂ ਡਿਮਾਂਡ ਕੀ ਕਰਦੇ ਆ ਅਸੀਂ ਡਿਮਾਂਡ ਇਹ ਕਰਦੇ ਆ ਜਿਹੜੀ ਆਪਣਾ ਕਾਲਤਾ ਸਾਹਿਬ ਤੋਂ ਆਦੇਸ਼ ਜਾਰੀ ਹੋਇਆ ਸੀਗਾ ਪਹਿਲਾਂ ਵੀ ਜਿੰਨੇ ਵੀ ਗੁਰਦੁਆਰੇ ਆਪਣਾ ਚਾਹ ਵਾਰਡ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੇ ਗੁਰਦੁਆਰੇ ਦੇ ਆਪਣੇ ਪ੍ਰਧਾਨ ਆ ਮੈਂਬਰ ਆ ਕੋਈ ਵੀ ਆ ਚਾਹੇ ਇੱਕ ਜਾਣਤੀ ਹੋ ਅਮਰਤਾਰੀ ਹੋਣਾ ਚਾਹੀਦਾ ਜੀ ਤਾਂ ਕਿ ਵੀ ਇਹੋ ਜੀ ਪ੍ਰੋਬਲਮ ਨਾ ਆਵੇ ਕੋਈ ਗਾਹਕ ਜਾਂ ਕੋਈ ਨਸ਼ਾ ਦਾ ਸੇਵਨ ਕਰਦਾ ਉਹ ਵਿੱਚ ਗੁਰਦੁਆਰਿਆਂ ਦਾ ਚਲਾਵੋ ਜੀ ਹਾਂਜੀ ਤੇ ਆਪਣੇ ਜੀ ਨਾਮ ਦੀ ਮੇਰਾ ਨਾਮ ਸ਼ਮਸ਼ੀਰ ਸਿੰਘ ਪੱਧਰੀ ਤੇ ਮੈਂਬਰ ਪਾਰਲੀਮੈਂਟ ਭਾਈ ਅਮਰਪਾਲ ਸਿੰਘ ਜੀ ਪਤਾ ਹੀ ਬਾਪੂ ਪਰਮ ਸਿੰਘ ਜੀ ਵੱਲੋਂ ਹਾਜ਼ਰ ਹੋਇਆ ਹਾਂ ਤੇ ਇਹ ਕੈਨੇਡਾ ਤੋਂ ਇਥੇ ਵਰਕ ਕਰ ਰਹੇ ਆ ਇਥੇ ਵਿਚਰ ਰਹੇ ਆ ਗੁਰਸਿੱਖੀ ਵਾਸਤੇ ਤੇ ਇਹ ਬਹੁਤ ਹੀ ਮੰਦਭਾਗੀ ਘਟਨਾਵਾਂ ਆ ਕਿ ਸਾਡੇ ਜਿਹੜੇ ਗੁਰਦੁਆਰਾ ਸਹਿਬਾਨ ਆ ਉਹਨਾਂ ਦੇ ਵਿੱਚ ਜਿਹੜੇ ਪਤਿਤ ਜਿਹੜੇ ਲੋਕ ਨੇ ਉਹ ਉੱਥੇ ਪ੍ਰਬੰਧ ਚਲਾ ਰਹੇ ਦੀ ਤੇ ਇਹਨਾਂ ਚੀਜ਼ਾਂ ਤੇ ਰੋਕ ਲਾਉਣੀ ਬੜੀ ਜ਼ਰੂਰੀ ਆ ਉਹਦੇ ਵਾਸਤੇ ਅੱਜ ਇਹ ਆਪਣੀ ਟੀਮ ਦੇ ਨਾਲ ਇੱਥੇ ਜਥੇਦਾਰ ਸਾਹਿਬ ਨੂੰ ਮੰਨਪੱਤਰ ਦੇਣ ਆਏ ਆ ਤੇ ਨਾਲ ਉਹਨਾਂ ਦੀਆਂ ਫੋਟੋਆਂ ਵੀ ਲੈ ਕੇ ਆਏ ਆ ਜਿਹੜੇ ਇੱਕ ਸ਼ਰਾਬ ਦਾ ਸੇਵਨ ਕਰਦੇ ਆ ਇਹ ਕਈ ਵਾਰੀ ਇਹਨਾਂ ਨੇ ਉੱਥੇ ਜਾ ਕੇ ਉਹਦਾ ਵਿਰੋਧ ਵੀ ਕੀਤਾ ਵਾ ਉਹਦੇ ਚ ਉੱਥੇ ਧਰਨੇ ਵੀ ਲਾਇਆ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾ ਪਰ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਇਸ ਕਰਕੇ ਅੱਜ ਜਥੇਦਾਰ ਸਾਹਿਬ ਨੇ ਮਿਲ ਕੇ ਇਹ ਆਦੇਸ਼ ਜਾਰੀ ਕਰਾਉਣ ਆਏ ਆ ਕਿ ਪੂਰੇ ਸਖਤ ਰੂਪ ਵਿੱਚ ਜਿਹੜਾ ਆਦੇਸ਼ ਜਾਰੀ ਕੀਤਾ ਜਾਵੇ ਤੇ ਇਹੋ ਜਿਹੇ ਲੋਕ ਜਿਹੜੇ ਆ ਉਹ ਜਿਹੜੇ ਸਾਡੇ ਸਿੱਖਾਂ ਦੇ ਗੁਰਦੁਆਰਾ ਸਾਹਿਬਾਨ ਨੇ ਸਾਡੀਆਂ ਪਵਿੱਤਰ ਥਾਵਾਂ ਨੇ ਉੱਥੋਂ ਬਾਹਰ ਕੱਢੇ ਜਾਣ ਤੇ ਉੱਥੇ ਜਿਹੜੇ ਪੂਰਨ ਗੁਰਸਿੱਖਾ ਉਹ ਹੀ ਪੂਰੀ ਮਰਿਆਦਾ ਦੇ ਅਨੁਸਾਰ ਜਿਹੜਾ ਪ੍ਰਬੰਧ ਚੱਲੇ ਪਹਿਲਾਂ ਵੀ ਬਹੁਤ ਸਾਰੀ ਅਸਰਵਾਈਟਾਰਦਾਵਾ ਕੀਤੀ ਗਈਆਂ ਲੇਕਿਨ ਹਜ ਤੱਕ ਕੋਈ ਕਾਰਵਾਈ ਨਜ਼ਰ ਨਹੀਂ ਆਈ ਕੀ ਕਾਰਨ ਸਮਝਾਇਆ ਨਹੀਂ ਕੋਈ ਇਹ ਤੇ ਹੁਣ ਜਸੇਦਾਨ ਸਾਹਿਬ ਨੂੰ ਲੱchnਾ ਚਾਹੀਦਾ ਇਹ ਤੇ ਕਮੇਟੀ ਜਿਹੜੀ ਸਾਡੀ ਸਰਮੌਰ ਸੰਸਥਾ ਵਾ ਜਿਹੜੇ ਸਾਡੇ ਪ੍ਰਬੰਧ ਦੇਖਦੇ ਆ ਉਹਨਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਕਿ ਕਿ ਮੈਂ ਹੁਣ ਤੁਸੀਂ ਮਿਲਿਆ ਤਾਂ ਫਿਰ ਕੀ ਆਸ਼ਵਾਸ਼ਣ ਦਿੱਤਾ ਕਿ ਹਾਂਜੀ ਹਾਂਜੀ ਉਹ ਬੀਏ ਸਾਨੂੰ ਜਥੇਦਾਰ ਸਾਹਿਬ ਨਾਲ ਮਿਲਾਰੇ ਤੇ ਫਿਰ ਮਿਲ ਕੇ ਅਸੀਂ ਸਾਰਾ ਦੇਖਿਆ ਕਿ ਕੰਦੇ ਉਹਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਡਿਸਕਸ ਹੋਣ ਪਾਏਗਾ ਜਿਸ ਤਰ੍ਹਾਂ ਦੇ ਖਲਾਅ ਬਣਾ ਹੋਏ ਨੇ ਦੇਸ਼ਾਂ ਦੇ ਵਿੱਚ ਤਾਂ ਲੱਗਦਾ ਡਿਸਕਸ ਬਣਦਾ ਹੈ ਦੇਖੋ ਜੀ ਅਸੀਂ ਤੇ ਉਮੀਦ ਕਰ ਸਕਦੇ ਹਾਂ ਕਿ ਬਾਕੀ ਜਿੰਨਾ ਵੀ ਸਾਡੇ ਤੋਂ ਬਣ ਪਏਗਾ ਅਸੀਂ ਇਹਦੇ ਵਾਸਤੇ ਸਾਰ ਤੱਕ ਕਦਮ ਚੁੱਕਾਂ ਕਿ ਕੈਨੇਡਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੇ ਕਿ ਅਸੀਂ ਕੈਨੇਡਾ ਦੇ ਵਿੱਚ ਜਿਹੜੇ ਲੋਕ ਉੱਥੇ ਵੱਸਦੇ ਸਾਡੇ ਸਿੱਖ ਪਛਤਾਰੇ ਦੇ ਲੋਕ ਜਿਹੜੇ ਗੁਰਸਿੱਖ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਪੂਰਨ ਤੌਰ ਤੇ ਵਿਰੋਧ ਕਰਨ ਇਹੋ ਜਿਹੇ ਲੋਕਾਂ ਨੂੰ ਆਪਣੇ ਜਿਹੜੇ ਸਿੱਖ ਸਿੱਖਾਂ ਦੇ ਸਾਡੇ ਗੁਰਦੁਆਰਾ ਸਾਹਿਬਾਨਾਂ ਉਹਨਾਂ ਦੇ ਵਿੱਚ ਬਿਲਕੁਲ ਨਾ ਵੜਨ ਅਮਰਪਾਲ ਸਿੰਘ ਨੂੰ ਬਹੁਤ ਸਾਰੇ ਲੋਕ ਫੋਲੋ ਵੀ ਕਰਦੇ ਨੇ ਕਿ ਉਹਨਾਂ ਬੋਲ ਕੇ ਅਦੇਸ਼ ਚਾਦੀ ਕਰਾਇਆ ਜਾ ਸਕਦਾ ਕਿਉਂਕਿ ਲੋਕ ਉਹਨਾਂ ਨੂੰ ਆਈਡਲ ਮੰਨਦੇ ਨੇ ਇਸ ਸਬੰਧਕ ਪੱਧਰ ਤੇ ਨਹੀਂ ਅਜੇ ਇਸ ਤਰ੍ਹਾਂ ਦਾ ਕੋਈ ਮੇਰੇ ਬ ਬਾਕੀ ਜੇ ਉਹ ਚਾਹਣ ਜੇ ਤੇ ਜਰੂਰ ਕਰ ਦੇਣ ਕਿ ਉਹ ਸਾਰੇ ਸਾਹਮਣੇ ਆ ਗਏ ਹਾਂਜੀ ਹਾਂਜੀ